ਤੁਸੀਂ ਸਾਰੇ ਜਾਣਦੇ ਹੀ ਹੋ ਤਕਰੀਬਨ, ਮੇਰਾ ਸ਼ੀਸ਼ਪਾਲ ਕੇਹਰਵਾਲਾ ਨਾਲ ਬਹੁਤ ਪੁਰਾਣਾ ਰਿਸ਼ਤਾ ਹੈ, 10-15 ਸਾਲ ਪੁਰਾਣਾ ਰਿਸ਼ਤਾ ਹੈ। ਮੈਂ ਆਲ ਇੰਡੀਆ ਯੂਥ ਕਾਂਗਰਸ ਦਾ ਪ੍ਰਧਾਨ ਹੁੰਦਾ ਸੀ ਤੇ ਸ਼ੀਸ਼ਪਾਲ ਕੇਹਰਵਾਲਾ ਜੀ ਨੂੰ ਮੈਂ ਆਲ ਇੰਡੀਆ ਦਾ ਸੈਕਟਰੀ ਬਣਾਇਆ ਸੀ। ਔਰ ਉਸ ਤੋਂ ਬਾਅਦ ਸ਼ੀਸ਼ਪਾਲ ਕੇਹਰਵਾਲਾ ਜੀ ਦਾ ਜਦੋਂ ਕੰਮਕਾਰ ਵੇਖਿਆ ਔਰ ਮੈਨੂੰ ਲੱਗਿਆ ਕਿ ਇਹ ਇੱਕ ਕਾਬਲ ਨੌਜਵਾਨ ਸਾਥੀ ਹੈ। ਰਾਹੁਲ ਗਾਂਧੀ ਉਸ ਵੇਲੇ ਸਾਡੀਆਂ ਮੀਟਿੰਗਾਂ ਅਟੈਂਡ ਕਰਿਆ ਕਰਦੇ ਸਨ ਔਰ ਜਿਸ ਤਰਕ ਦੇ ਨਾਲ, ਜਿਸ ਉਦਾਹਰਣ ਦੇ ਨਾਲ ਸ਼ੀਸ਼ਪਾਲ ਆਪਦੀ ਗੱਲ ਕਰਦਾ ਸੀ, ਮੈਨੂੰ ਇਹ ਅੰਦਾਜ਼ਾ ਸੀ ਕਿ ਇਹ ਵਿਅਕਤੀ ਇੱਕ ਨਾ ਇੱਕ ਦਿਨ ਵਧੀਆ ਲੀਡਰ ਬਣੇਗਾ। ਔਰ ਤੁਹਾਡੇ ਸਾਹਮਣੇ ਰਾਹੁਲ ਗਾਂਧੀ ਨੇ ਪਹਿਲੀ ਵਾਰੀ ਟਿਕਟ ਜਦੋਂ ਦਿੱਤੀ, ਇਹ ਚੁਣਾਵ ਹਾਰੇ, ਦੂਜੀ ਵਾਰੀ ਚੁਣਾਵ ਜਿੱਤੇ ਔਰ ਅੱਜ ਇਹ ਆਸਾਰ ਬਣੇ ਹੋਏ ਹੈ। ਅਸੀਂ ਵੀ ਜਿਹੜੇ ਲੀਡਰ ਹੁੰਦੇ ਆ, ਮੈਨੂੰ ਵੀ 25 ਸਾਲ ਦਾ ਰਾਜਨੀਤਿਕ ਤਜਰਬਾ ਹੈ। ਬਲਾਕ ਤੋਂ ਚੱਲਿਆ ਸੀ, ਦਰੀਆਂ ਵਿਛਾਇਆ ਕਰਦੇ ਸੀ। ਅੱਜ ਤਿੰਨ ਵਾਰੀ ਮੈਂ ਐਮਐਲਏ ਜਿੱਤ ਗਿਆ, ਇੱਕ ਵਾਰੀ ਐਮਪੀ ਜਿੱਤ ਗਿਆ, ਚਾਰ ਜ਼ਿੰਦਗੀ ਦੇ ਇਲੈਕਸ਼ਨ ਲੜੇ, ਜਿੱਤੇ। ਸੋ ਇਹ ਤਜਰਬਾ ਹੈ ਕਿ ਸ਼ੀਸ਼ਪਾਲ ਕੇਹਰਵਾਲਾ ਕਾਲਿਆਂਵਾਲੀ ਦੀ ਸੀਟ ਹਰਿਆਣਾ 'ਚ ਵੱਡਾ ਮਾਰਜਨ ਤੇ ਇਤਿਹਾਸ ਦਰਜ ਕਰਾਏਗੀ। ਹੋ ਸਕਦਾ ਹੈ ਕਿ ਹਰਿਆਣੇ ਦਾ ਕੋਈ ਵੀ ਲੀਡਰ ਇੰਨੇ ਵੱਡੇ ਮਾਰਜਨ ਨਾਲ ਨਾ ਜਿੱਤੇ, ਜਿੰਨੇ ਨਾਲ ਤੁਹਾਡੀ ਕਿਰਪਾ ਦੇ ਨਾਲ ਸ਼ੀਸ਼ਪਾਲ ਜਿੱਤੇ। ਫਿਰ ਮੈਨੂੰ ਜਲਾਲੇ ਵਾਲਾ ਪਿੰਡ, ਜਿਹਨੇ ਹਮੇਸ਼ਾ ਕਾਂਗਰਸ ਪਾਰਟੀ ਦੀ ਵੋਟ ਵਧਾਈ ਹੈ, ਤੁਹਾਡੇ ਸਾਹਮਣੇ ਸਿਰ ਝੁਕਦਾ ਹੈ ਕਿ ਕਿੰਨੇ ਚੰਗੇ ਤੇ ਪਾਏਦਾਰ ਲੋਕ ਇਸ ਨਗਰ ਦੇ ਹੋਣਗੇ। ਹੁਣ ਫੈਸਲਾ ਦੁਬਾਰਾ ਫੇਰ ਤੁਹਾਡੇ ਹੱਥ ਵਿੱਚ ਹੈ। ਅੱਜ ਦੇਸ਼ ਦੇ ਅੰਦਰ ਜਿਸ ਪ੍ਰਕਾਰ ਦੇ ਹਾਲਾਤ ਬਣਾ ਦਿੱਤੇ ਗਏ ਹੈ ਬੀਜੇਪੀ ਸਰਕਾਰ ਨੇ, ਕੇਵਲ ਕੁਰਸੀ ਤੇ ਸੱਤਾ ਸਰਕਾਰ ਪਾਉਣ ਵਾਸਤੇ ਇਸ ਦੇਸ਼ ਦੇ ਲੋਕਾਂ ਨੂੰ ਲੜਾਇਆ ਜਾ ਰਿਹਾ ਹੈ। ਕਿਤੇ ਹਿੰਦੂ ਮੁਸਲਮਾਨ ਕੀਤਾ ਜਾ ਰਿਹਾ ਹੈ, ਕਿਤੇ ਮੰਦਰ ਤੇ ਗੁਰਦੁਆਰੇ ਦੀ ਗੱਲ ਕੀਤੀ ਜਾ ਰਹੀ ਹੈ ਔਰ ਕਿਤੇ ਕਬਰਿਸਤਾਨ ਤੇ ਸ਼ਮਸ਼ਾਨ ਘਾਟ ਦੀ ਗੱਲ ਕੀਤੀ ਜਾ ਰਹੀ ਹੈ। ਜਾਣ ਬੁੱਝ ਕੇ ਜਿਹੜੀ ਮਿਨੋਰਿਟੀਜ਼ ਹੈ ਵੱਖ-ਵੱਖ, ਤੁਹਾਡੇ ਅੱਗੇ ਸਿੱਖ ਜਾਂ ਕੋਈ ਹੋਰ ਮੁਸਲਮਾਨ ਹੈ, ਚਾਹੇ ਕੋਈ ਹੋਰ ਧਰਮ ਹੈ, ਇਹਨਾਂ ਦੇ ਵਿੱਚ ਵੰਡੀਆਂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਪੰਜਾਬ ਦੇ ਵਿੱਚ ਹਿੰਦੂਆਂ ਦਾ ਤੇ ਸਿੱਖਾਂ ਦਾ ਆਪਸ ਵਿੱਚ ਨਹੁੰ ਮਾਸ ਦਾ ਰਿਸ਼ਤਾ ਹੈ, ਪਰ ਸਾਨੂੰ ਤਾਂ ਹਮੇਸ਼ਾ ਇਹੀ ਸਿਖਾਇਆ ਗਿਆ ਹੈ। ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨਦਾ ਹਾਂ, ਲੇਕਿਨ ਅਗਰ ਕੋਈ ਸਿੱਖ ਕਿਸੇ ਹਿੰਦੂ ਨਾਲ ਅਨਿਆਏ ਕਰੇਗਾ ਤਾਂ ਮੈਨੂੰ ਮੇਰੇ ਗੁਰੂ ਨੇ ਸਿਖਾਇਆ ਕਿ ਪਹਿਲਾਂ ਮੈਂ ਉਸ ਬੰਦੇ ਨਾਲ ਖੜਾ ਹੋਊਂਗਾ ਜਿਹਦੇ ਨਾਲ ਅਨਿਆਏ ਹੋ ਰਿਹਾ ਹੈ, ਨਾ ਕਿ ਮੈਨੂੰ ਮੇਰੇ ਗੁਰੂ ਨੇ ਸਿਖਾਇਆ ਕਿ ਤੂੰ ਆਪਦੇ ਪੱਗ ਵਾਲੇ ਭਰਾ ਨਾਲ ਖੜਾ ਹੋਏਗਾ। ਜਿੱਥੇ ਅਨਿਆਏ ਹੋਏਗਾ, ਚਾਹੇ ਉਹ ਦਲਿਤ ਭਰਾ ਹੋਏਗਾ, ਚਾਹੇ ਉਹ ਮੁਸਲਮਾਨ ਭਰਾ ਹੋਏਗਾ, ਗੁਰੂ ਦਾ ਅਸਲੀ ਸਿੱਖ ਉਹ ਹੈ ਜਿਹੜਾ ਅਨਿਆਏ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਦਾ ਹੈ। ਔਰ ਇਹਨਾਂ ਲੋਕਾਂ ਨੇ ਸਾਨੂੰ ਵੰਡਣ ਦੀ ਕੋਸ਼ਿਸ਼ ਕੀਤੀ ਕਿ ਹਿੰਦੂ ਇੱਕ ਤਰਫਾ ਹੋ ਜਾਓ, ਸਿੱਖ ਇੱਕ ਤਰਫਾ ਹੋ ਜਾਓ। ਹਾਲਾਂਕਿ ਪੰਜਾਬ ਦੇ ਵਿੱਚ 84 ਹੋਇਆ, ਪੰਜਾਬ ਦੇ ਵਿੱਚ ਅੱਤਵਾਦ ਦਾ ਸਮਾਂ ਰਿਹਾ, ਉਸ ਵੇਲੇ ਵੀ ਸਾਡਾ ਭਾਈਚਾਰਾ ਕਾਇਮ ਰਿਹਾ, ਲੇਕਿਨ ਐਸੀ ਗੰਦੀ ਰਾਜਨੀਤੀ ਇਹ ਲੋਕ ਕਰਦੇ ਹੈ। ਕਿਸਾਨੀ ਅੰਦੋਲਨ ਦੇ ਵਿੱਚ ਇਹਨਾਂ ਦੀ ਮੈਂਬਰ ਆਫ ਪਾਰਲੀਮੈਂਟ ਉਹ ਜਿਹੜੀ ਐਕਟਰ ਹੈ, ਉਹਨੇ ਕਿਹਾ ਕਿ ਜਿਹੜਾ ਕਿਸਾਨੀ ਅੰਦੋਲਨ ਸੀ, ਇਹਦੇ ਵਿੱਚ ਬਲਾਤਕਾਰ ਹੋਇਆ ਹੈ। ਇਹ ਸਾਡੇ ਕਿਸਾਨਾਂ ਤੇ ਇਲਜ਼ਾਮ ਲਾਏ ਗਏ। ਔਰ ਮੈਨੂੰ ਯਾਦ ਹੈ, ਜਦੋਂ ਕਿਸਾਨਾਂ ਨੇ ਕੇਸਰੀ ਰੰਗ ਦਾ ਝੰਡਾ, ਜਿਹੜਾ ਸਾਡਾ ਗੁਰੂ ਦਾ ਰੰਗ ਹੈ, ਜੇ ਉਹ ਲਾਲ ਕਿਲੇ ਤੇ ਲਹਿਰਾਤਾ, ਤਾਂ ਇਹਨਾਂ ਨੇ ਕਿਹਾ ਕਿ ਇਹ ਖਾਲਿਸਤਾਨੀ ਹੈ, ਇਹ ਵੱਖਰਾ ਰਾਜ ਮੰਗਦੇ ਹੈ। ਉਹ ਸਾਡੇ ਗੁਰੂ ਦਾ ਰੰਗ ਹੈ। ਅਸੀਂ ਹਿੰਦੁਸਤਾਨੀ ਹਾਂ, ਅਸੀਂ ਹਿੰਦੁਸਤਾਨ ਦੀ ਖੈਰ ਮੰਗਦੇ ਹਾਂ। ਇਹਦਾ ਮਤਲਬ ਇਹ ਨਹੀਂ ਕਿ ਜੇ ਅਸੀਂ ਗੁਰੂ ਦੇ ਰੰਗ ਦਾ ਜਿਹੜਾ ਝੰਡਾ ਉੱਥੇ ਲਹਿਰਾਤਾ ਤੇ ਅਸੀਂ ਖਾਲਿਸਤਾਨੀ ਹੋ ਗਏ। ਮੈਨੂੰ ਯਾਦ ਹੈ, ਦੇਸ਼ ਦਾ ਪ੍ਰਧਾਨ ਮੰਤਰੀ ਪੰਜਾਬ ਆਇਆ ਸੀ ਤੇ ਪੰਜਾਬ ਦੇ ਕਿਸਾਨਾਂ ਨੇ ਉੱਥੇ ਧਰਨਾ ਲਾ ਲਿਆ। ਮੁੜ ਤਾਂ ਤਾਂ ਗਿਆ ਕਿ ਜਿੱਥੇ ਰੈਲੀ ਕਰਨ ਆਇਆ ਸੀ, ਉੱਥੇ ਭੀੜ ਨਹੀਂ ਸੀ, ਤੇ ਬਹਾਨਾ ਬਣਾਇਆ ਕਿ आज मैं बच कर जा रहा हूं। ਇਹਦਾ ਮਤਲਬ ਪੰਜਾਬ ਦੇ ਲੋਕ ਮਾਰਨਾ ਚਾਹੁੰਦੇ ਹੈ? ਨਹੀਂ, ਇਹ ਜਾਣ ਬੁੱਝ ਕੇ ਸਾਡੇ ਖਿਲਾਫ ਨਫ਼ਰਤ ਪੈਦਾ ਕੀਤੀ ਜਾ ਰਹੀ ਹੈ ਸਰਦਾਰੋ।
ਕਲਕੱਤੇ ਦੀ ਘਟਨਾ, ਇੱਕ ਕਲਕੱਤੇ ਦਾ ਆਈਪੀਐਸ ਆਫੀਸਰ, ਇਹ ਵੀਡੀਓ ਆਈ ਸੀ ਸਾਡੇ ਟੈਲੀਫੋਨਾਂ ਤੇ, ਉਹਦੇ ਮੋਢੇ ਤੇ ਸ਼ੇਰ ਲੱਗਿਆ ਸੀ। ਕਲਕੱਤੇ ਸੇਵਾ ਨਿਭਾ ਰਿਹਾ, ਬੀਜੇਪੀ ਦੀਆਂ ਅੰਦੋਲਨ ਕਰ ਰਹੀਆਂ ਦੋ ਔਰਤਾਂ ਨੇ ਉਹਨੇ ਰੋਕਿਆ ਤੇ ਉਹਨੂੰ ਕਿਹਾ ਕਿ ਆਪ ਤੋ ਖਾਲਿਸਤਾਨੀ ਹੋ। ਕਹਿਣ ਦਾ ਮਤਲਬ, ਕਲਕੱਤੇ ਦੇ ਵਿੱਚ ਪੱਗ ਵਾਲੇ ਭਰਾ ਨੂੰ, ਜਿਹੜਾ ਪੁਲਿਸ ਵਾਲਾ ਹੈ, ਐਸੀ ਉਹਨਾਂ ਦੇ ਦਿਮਾਗ 'ਚ ਕਹਾਣੀ ਫਿੱਟ ਕਰ ਰਹੇ ਹੈ ਕਿ ਸਾਨੂੰ ਇਹ ਸਮਝਦੇ ਆ ਕਿ ਅਸੀਂ ਤਾਂ ਵੱਖਰਾ ਰਾਜ ਮੰਗਦੇ ਹਾਂ। ਸੋ ਮੇਰੀ ਤੁਹਾਨੂੰ ਬੇਨਤੀ ਹੈ, ਬੇਸ਼ੱਕ ਬੀਜੇਪੀ ਦਾ 10 ਸਾਲ ਦਾ ਰਾਜ ਰਿਹਾ ਹੈ, ਲੇਕਿਨ ਕਾਂਗਰਸ ਪਾਰਟੀ ਨੇ ਹਮੇਸ਼ਾ ਸਿੱਖਾਂ ਦੀ ਬੜੀ ਗੱਲ ਕੀਤੀ ਹੈ। ਪਹਿਲਾ ਦੇਸ਼ ਦਾ ਰਾਸ਼ਟਰਪਤੀ ਸਿੱਖ ਗਿਆਨੀ ਜੈਲ ਸਿੰਘ ਬਣਾਇਆ, ਪਹਿਲਾ ਦੇਸ਼ ਦਾ ਪ੍ਰਧਾਨ ਮੰਤਰੀ ਸਿੱਖ ਮਨਮੋਹਨ ਸਿੰਘ ਬਣਾਇਆ, ਪਹਿਲਾ ਦੇਸ਼ ਦਾ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਥਾਂ ਤੇ ਬੂਟਾ ਸਿੰਘ ਬਣਾਇਆ, ਮਜ਼੍ਹਬੀ ਸਿੰਘ ਭਰਾ ਬਣਾਇਆ, ਮੌਂਟੇਕ ਸਿੰਘ ਆਹਲੂਵਾਲੀਆ ਬਣਾਇਆ, ਫੌਜਾਂ ਦਾ ਜਰਨੈਲ ਬਣਾਇਆ। ਅੱਜ ਪੱਗ ਵਾਲੇ ਸਿੱਖਾਂ ਦੀ ਇਹ ਬੀਜੇਪੀ ਦੇ ਅੰਦਰ ਕੋਈ ਕਦਰ ਕੀਮਤ ਨਹੀਂ ਹੈ। ਸੋ ਮੈਂ ਆਪ ਨੂੰ ਬੇਨਤੀ ਕਰਨੀ ਚਾਹੁੰਦਾ ਸਾਰੇ ਲੋਕਾਂ ਨੂੰ ਕਿ ਸਮਾਂ ਆ ਗਿਆ। 10 ਸਾਲ ਸਰਕਾਰ ਤੁਸੀਂ ਬੀਜੇਪੀ ਦੀ ਦੇਖੀ ਹੈ, ਕਾਂਗਰਸ ਪਾਰਟੀ ਦਾ ਰਾਜ ਲੈ ਕੇ ਆਓ। ਆ ਭਗਵੰਤ ਮਾਨ ਦਾ ਰਾਜ ਆਇਆ ਸਾਡੇ ਪੰਜਾਬ ਦੇ ਅੰਦਰ। ਆਮ ਆਦਮੀ ਪਾਰਟੀ ਨੇ ਵੀ ਆਪਦੇ ਬੰਦੇ ਖੜੇ ਕੀਤੇ ਹੈ। ਵੋਟ ਜ਼ਾਇਆ ਨਾ ਕਰਿਓ, ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਵੋਟ ਨਹੀਂ ਪਾਈ। 13 ਸੀਟਾਂ ਚੋਂ ਕੇਵਲ 3 ਸੀਟਾਂ ਭਗਵੰਤ ਮਾਨ ਜਿੱਤਿਆ, 7 ਸੀਟਾਂ ਉੱਥੇ ਕਾਂਗਰਸ ਜਿੱਤੀ ਹੈ। ਆ ਲੰਬੀ ਦੇ ਵਿੱਚ ਖੁੱਡੀਆਂ ਸਾਹਿਬ ਮੰਤਰੀ ਹੈ, 22,000 ਵੋਟਾਂ ਦੇ ਫਰਕ ਨਾਲ ਆਪਦੇ ਹਲਕੇ ਚੋਂ ਖੁੱਡੀਆਂ ਸਾਹਿਬ ਹਾਰ ਗਿਆ। ਉਹਦਾ ਕਾਰਨ ਹੈ ਕਿ ਉੱਥੋਂ ਦੇ ਲੋਕਾਂ ਦੀ ਕੋਈ ਗੱਲ ਨਹੀਂ ਸੁਣੀ ਜਾ ਰਹੀ। ਔਰ ਬੀਜੇਪੀ ਹਮੇਸ਼ਾ ਇੱਕ ਦੋ ਸੀਟਾਂ ਪੰਜਾਬ 'ਚ ਲੈ ਕੇ ਜਾਂਦੀ ਸੀ। ਪਿਛਲੀ ਵਾਰੀ ਸਨੀ ਦਿਓਲ ਗੁਰਦਾਸਪੁਰ ਤੋਂ ਜਿੱਤਿਆ ਸੀ, ਹੁਸ਼ਿਆਰਪੁਰ ਵਾਲੀ ਸੀਟ ਤੇ ਜਿੱਤੇ ਸਨ, ਔਰ ਪਹਿਲੀ ਵਾਰੀ ਹੋਇਆ ਕਿ ਇਸ ਵਾਰ ਅਸੀਂ ਬੀਜੇਪੀ ਦਾ ਖਾਤਾ ਵੀ ਪੰਜਾਬ 'ਚ ਖੁੱਲਣ ਨਹੀਂ ਦਿੱਤਾ, ਇੱਕ ਵੀ ਸੀਟ ਬੀਜੇਪੀ ਨੂੰ ਆਉਣ ਨਹੀਂ ਦਿੱਤੀ। ਮੇਰੀ ਆਪ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਸ ਵਾਰੀ ਐਸਾ ਹੋਣਾ ਚਾਹੀਦਾ ਹੈ। ਕੋਈ ਸਰਕਾਰ ਤਾਂ ਆਉਣੀ ਆਉਣੀ ਹੈ, ਜਿਹਨੂੰ ਮਰਜ਼ੀ ਪੁੱਛ ਲਓ, ਤੁਹਾਡੀ ਸਰਕਾਰ ਆਈ ਪਈ ਹੈ, ਲੇਕਿਨ ਸਰਕਾਰ ਦਾ ਸਵਾਦ ਫੇਰ ਆਉਣਾ ਹੈ ਕਿ ਅਗਰ ਬੀਜੇਪੀ ਆਵੇ ਦੋ ਸਿਫਰਾਂ ਦਾ ਅੰਕੜੇ ਤੋਂ ਥੱਲੇ ਰਹਿਣ, 10 ਸੀਟਾਂ ਤੋਂ ਥੱਲੇ ਰਹਿਣ। ਅੱਜ ਸੱਟੇ ਵਾਲੇ ਦੱਸਣ ਲੱਗੇ ਐ, ਕਹਿੰਦੇ 60-70 ਸੀਟਾਂ ਕਾਂਗਰਸ ਪਾਰਟੀ ਜਿੱਤ ਸਕਦੀ ਹੈ। ਸੋ ਵੱਡੀ ਜਿੱਤ ਦੇ ਨਾਲ ਕਾਂਗਰਸ ਪਾਰਟੀ ਅੱਗੇ ਵਧ ਰਹੀ ਹੈ। ਤੇ ਆ ਤੁਹਾਡਾ ਨੌਜਵਾਨ ਸਾਥੀ ਸ਼ੀਸ਼ਪਾਲ ਕੇਹਰਵਾਲਾ, ਇਹਦੇ ਇੱਧਰਲੇ ਮੋਢੇ ਤੇ ਮੈਡਮ ਸ਼ੈਲਜਾ ਬੈਠੀ ਹੈ, ਇੱਧਰਲੇ ਮੋਢੇ ਤੇ ਹੁੱਡਾ ਸਾਹਿਬ ਬੈਠੇ ਹੈ ਤੇ ਮਾੜਾ ਮੋਟਾ ਜਿਹੜਾ ਵਿੱਚ ਥਾਂ ਹੈ, ਉੱਥੇ ਰਾਜਾ ਵੜਿੰਗ ਵੀ ਬੈਠਾ ਹੈ। ਇਹ ਗੱਲ ਯਾਦ ਰੱਖਿਓ, ਮੇਰੀ ਕਾਲੀ ਜੀਭ ਹੈ, ਮੈਂ ਵਿਖਾਉਂਦਾ ਤਾਂ ਨਹੀਂ, ਜਲਾਲਿਆਣੇ ਵਾਲੇ ਕਹਿਣਗੇ ਸਾਨੂੰ ਜੀਭਾਂ ਵਿਖਾਉਂਦਾ ਸੀ ਕੱਢ ਕੇ। ਪਰ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਹੈ, ਇਹ ਗੱਲ ਤੈਅ ਹੈ ਕਿ ਇਹ ਮੁੰਡੇ ਨੇ ਸਭ ਤੋਂ ਵੱਡੇ ਫਰਕ ਨਾਲ ਮੇਰੇ ਭਰਾ ਨੇ ਜਿੱਤਣਾ ਹੈ ਔਰ ਇਹਨੂੰ ਕੁਝ ਨਾ ਕੁਝ ਵੱਡਾ ਹਰਿਆਣੇ ਦੀ ਸਰਕਾਰ ਦੇ ਵਿੱਚ ਮਿਲਣਾ ਹੈ। ਮੇਰੀ ਗੱਲ ਅੱਜ ਯਾਦ ਰੱਖਿਓ। ਸੀਟ ਰਿਜ਼ਰਵ ਹੈ ਔਰ ਟਾਵੇਂ ਟਾਵੇਂ ਬੰਦੇ ਰਿਜ਼ਰਵ ਕੈਟਾਗਰੀ ਚੋਂ ਕਾਬਲ ਵਿਅਕਤੀ ਬਾਹਰ ਆਉਂਦੇ ਹੈ, ਉਹਦੇ ਚੋਂ ਇੱਕ ਸ਼ੀਸ਼ਪਾਲ ਕੇਹਰਵਾਲਾ ਹੈ, ਤੁਹਾਡਾ ਇਲਾਕੇ ਦਾ ਭਲਾ ਹੋਣ ਵਾਲਾ ਹੈ। ਮੈਂ ਅੱਗੇ ਕਿਹਾ ਸੀ ਜਦੋਂ ਮੈਂ ਇਲੈਕਸ਼ਨ ਲੜਦਾ ਸੀ, ਮੈਂ ਕਿਹਾ ਬਾਦਲ ਵਾਲੇ ਸਾਰੇ ਮਾਂਜ ਦਿਓ, ਮੈਂ ਕੋਈ ਹਰੇਕ ਬਾਦਲ ਮਾਂਜ ਦਿਓ। ਉਹ ਕਹਿੰਦੇ ਮਨਪ੍ਰੀਤ, ਮੈਂ ਕਿਹਾ ਮਨਪ੍ਰੀਤ ਕਿਹੜਾ ਮਾਮੇ ਦਾ ਮੁੰਡਾ, ਇਹਨੂੰ ਵੀ ਮਾਂਜ ਦਿਓ। 64,000 ਵੋਟਾਂ ਨਾਲ ਹਰਾਇਆ, ਕਿਉਂਕਿ ਬਾਦਲ ਆ ਰਲ ਜਾਂਦੇ। ਮੈਂ ਜਦੋਂ ਹਰਸਿਮਰਤ